ਸੋ ਅੱਜ ਦੀ ਵੀਡੀਓ ਹੈ ਜੀ ਉਹਨਾਂ ਸਭ ਦੇ ਲਈ ਜੋ ਰੈਗੂਲਰ ਮੇਰੇ ਕੋਲ ਕਈ ਕਮੈਂਟ ਵੀ ਆ ਰਹੇ ਸੀ ਕਿ ਬਾਲ ਜਿਹੜੇ ਹੈ ਚਿੱਟੇ ਹੋਣ ਲੱਗੇ ਨੇ, ਉਮਰ ਤੋਂ ਪਹਿਲਾਂ ਸਫੇਦ ਹੋਣੇ ਸ਼ੁਰੂ ਹੋ ਗਏ ਨੇ, ਕੀ ਕਰੀਏ, ਕੀ ਕੋਈ ਨੈਚੁਰਲ ਵੇ ਦੇ ਵਿੱਚ ਕੋਈ ਰੈਮੇਡੀ ਹੈ? ਸੋ ਉਸੇ ਦੇ ਉੱਪਰ ਆਪਾਂ ਗੱਲ ਕਰਾਂਗੇ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਣੀ ਡਾਈਟ ਵੀ ਤੁਹਾਨੂੰ ਬਿਲਕੁਲ ਸਹੀ ਜ਼ਰੂਰ ਰੱਖਣੀ ਚਾਹੀਦੀ ਹੈ ਔਰ ਅੱਜ ਮੈਂ ਸਪੈਸ਼ਲ ਦੋ ਆਇਲਸ ਤੁਹਾਨੂੰ ਦੱਸਣ ਜਾ ਰਹੀ ਹਾਂ। ਇਹ ਆਇਲਸ ਤੁਸੀਂ ਘਰ ਦੇ ਵਿੱਚ ਹੀ ਬੜੇ ਆਸਾਨੀ ਦੇ ਨਾਲ ਬਣਾ ਸਕਦੇ ਹੋ, ਅਪਲਾਈ ਕਰ ਸਕਦੇ ਹੋ, ਜਿਸ ਦੇ ਨਾਲ, ਪਰ ਇਹ ਵੀ ਜ਼ਰੂਰ ਯਾਦ ਰੱਖੋ ਕਿ ਕੋਈ ਵੀ ਹਰਬਲ ਚੀਜ਼ ਤੁਸੀਂ ਜਦ ਯੂਜ਼ ਕਰਨ ਲੱਗਦੇ ਹੋ, ਕੋਈ ਹੋਮ ਰੈਮੇਡੀ ਅਗਰ ਯੂਜ਼ ਕਰਨ ਲੱਗਦੇ ਹੋ, ਇੱਕਦਮ ਉਸਦੇ ਰਿਜ਼ਲਟ ਨਹੀਂ ਆਉਂਦੇ ਹੈ। ਉਸ ਦੇ ਲਈ ਤੁਹਾਨੂੰ ਥੋੜੇ ਪੇਸ਼ੈਂਸ, ਸਬਰ ਰੱਖਣਾ ਪੈਂਦਾ ਹੈ ਔਰ ਲਗਾਤਾਰ ਅਗਰ ਤੁਸੀਂ ਇਸ ਚੀਜ਼ ਨੂੰ ਅਪਲਾਈ ਕਰਦੇ ਜਾਂਦੇ ਹੋ ਤਾਂ ਤੁਹਾਨੂੰ ਚੰਗੇ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ। ਹਾਂ, ਇੱਥੇ ਇਹ ਵੀ ਦੱਸ ਦਈਏ, ਸਭ ਤੋਂ ਜ਼ਿਆਦਾ ਵਧੀਆ ਰਿਜ਼ਲਟ ਉਹਨਾਂ ਦੇ ਹੀ ਆਉਣ ਵਾਲੇ ਆ ਜਿਨ੍ਹਾਂ ਦੀ ਉਮਰ ਤੋਂ ਪਹਿਲਾਂ grey hairs ਹੋਣ ਲੱਗ ਗਏ ਨੇ, ਪਰ ਜੇ ਉਹ ਆਪਣੀ ਡਾਈਟ ਨੂੰ ਵੀ ਸਹੀ ਕਰ ਲੈਂਦੇ ਨੇ ਤਾਂ। ਇਹ ਨਹੀਂ ਕਿ ਅਸੀਂ ਸਿਰ ਦੇ ਵਿੱਚ ਤਾਂ ਤੇਲ ਲਗਾਉਂਦੇ ਜਾ ਰਹੇ ਹਾਂ, ਬਟ ਉਂਝ ਅਸੀਂ ਆਪਣੀ ਡਾਈਟ ਤੇ ਫੋਕਸ ਵੀ ਨਹੀਂ ਕਰ ਰਹੇ ਹਾਂ, ਅੱਛੀਆਂ ਚੀਜ਼ਾਂ ਨਹੀਂ ਖਾ ਰਹੇ ਹਾਂ ਜਾਂ ਸਾਡੇ ਅੰਦਰ ਕੋਈ ਕਮੀ ਆਲਰੇਡੀ ਚੱਲ ਰਹੀ ਹੈ, ਤਾਂ ਫਿਰ ਇਹ ਚੀਜ਼ਾਂ ਜੋ ਹੈ ਬਹੁਤ ਜ਼ਿਆਦਾ ਅਸਰ ਨਹੀਂ ਕਰ ਪਾਣਗੀਆਂ। ਸੋ ਅੱਜ ਜਿਹੜੇ ਦੋ ਤਰ੍ਹਾਂ ਦੇ ਆਇਲ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਸ ਦੇ ਵਿੱਚ ਆਪਣੇ ਮੇਥੇ ਜੋ ਹੈ ਮੇਨਲੀ ਯੂਜ਼ ਹੋਣ ਵਾਲੇ ਨੇ। ਮੇਥੇ ਆਪਣੇ ਆਪ ਵਿੱਚ ਬਹੁਤ ਹੀ ਜ਼ਿਆਦਾ ਉਪਯੋਗੀ ਨੇ, ਚਾਹੇ ਕਿ ਅਸੀਂ ਉਹਨਾਂ ਨੂੰ ਖਾਂਦੇ ਹਾਂ, ਚਾਹੇ ਕਿ ਅਸੀਂ ਉਹਨਾਂ ਨੂੰ ਆਪਣੇ ਹੇਅਰ ਦੇ ਵਿੱਚ ਲਗਾਉਂਦੇ ਹਾਂ, ਚਾਹੇ ਕੋਈ ਹੇਅਰ ਮਾਸਕ ਬਣਾ ਕੇ ਜਾਂ hair oil ਬਣਾ ਕੇ। ਸੋ ਅੱਜ ਤਾਂ ਮੈਂ ਤੁਹਾਨੂੰ hair oil ਬਾਰੇ ਹੀ ਦੱਸਣ ਜਾ ਰਹੀ ਹਾਂ। ਅੱਗੋਂ ਮੈਂ ਤੁਹਾਨੂੰ ਮੇਥਿਆਂ ਦੇ ਨਾਲ ਹੇਅਰ ਮਾਸਕ ਵੀ ਦੱਸਾਂਗੀ ਜੋ ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ, ਜਿਨ੍ਹਾਂ ਦੀ ਹੇਅਰ ਗਰੋਥ ਨਹੀਂ ਹੋ ਰਹੀ ਹੈ, ਬਾਲ ਝੜ ਰਹੇ ਨੇ ਜਾਂ ਉਮਰ ਤੋਂ ਪਹਿਲਾਂ ਬਾਲ ਚਿੱਟੇ ਹੋ ਗਏ ਨੇ। ਸੋ ਅੱਜ ਦੇ ਜਿਹੜੇ ਦੋ ਆਇਲ ਨੇ, ਤੁਸੀਂ ਬਣਾ ਕੇ ਯੂਜ਼ ਕਰਕੇ ਜ਼ਰੂਰ ਦੇਖਣਾ, ਚੰਗੇ ਰਿਜ਼ਲਟ ਆਣਗੇ ਤਾਂ ਹੋਰਾਂ ਨੂੰ ਵੀ ਸੁਜੈਸਟ ਜ਼ਰੂਰ ਕਰਨਾ ਕਿ ਅਪਲਾਈ ਕੀਤਾ ਜਾਣ, ਕਿਉਂਕਿ ਅਸੀਂ ਜ਼ਿਆਦਾਤਰ ਅੱਜਕੱਲ ਜੋ ਹੈ ਬਾਜ਼ਾਰ ਵਿੱਚ ਐਡਸ ਦੇਖ ਕੇ ਉਹਨਾਂ ਚੀਜ਼ਾਂ ਦੇ ਉੱਪਰ ਫੋਕਸ ਕਰ ਦਿੰਦੇ ਆ, ਉਹਨਾਂ 'ਚ ਕੈਮੀਕਲਸ ਬਹੁਤ ਜ਼ਿਆਦਾ ਹੁੰਦੇ ਆ। ਕਈ ਵਾਰੀ ਟੈਂਪਰੇਰੀ ਰਿਜ਼ਲਟ ਤਾਂ ਆ ਜਾਂਦੇ ਨੇ, ਪਰ ਲੌਂਗ ਟਰਮ ਨੈਚੁਰਲ ਜੋ ਰਿਜ਼ਲਟ ਆਣੇ ਚਾਹੀਦੇ ਨੇ ਉਹੋ ਜਿਹੇ ਨਹੀਂ ਹੋ ਪਾਉਂਦੇ। ਸੋ ਜ਼ਰੂਰ ਅੱਜ ਦੀ ਵੀਡੀਓ ਧਿਆਨ ਨਾਲ ਦੇਖੋ, ਸੁਣੋ ਔਰ ਸਮਝ ਲਓ। ਔਰ ਇਹ ਜਿਹੜੇ ਹੋਮ ਰੈਮੇਡੀ ਹੈ ਦੱਸ ਰਹੀ ਹਾਂ ਤੁਹਾਨੂੰ ਮੈਂ ਅੱਜ, hair oil ਤੁਸੀਂ ਘਰ ਵਿੱਚ ਹੀ ਬਣਾਓ, ਲਗਾਓ ਔਰ ਜ਼ਰੂਰ ਫਰਕ ਦੇਖੋ, ਤੁਹਾਡੇ ਵਾਲਾਂ ਦੇ ਜਿਹੜੇ ਬਾਲ ਚਿੱਟੇ ਹੋ ਰਹੇ ਨੇ ਉਹ ਰੁਕ ਜਾਣਗੇ ਔਰ ਹੇਅਰ ਗਰੋਥ ਵੀ ਅੱਛੀ ਹੋ ਜਾਏਗੀ। ਇਹਨੂੰ ਤੁਸੀਂ ਹਫਤੇ ਵਿੱਚ ਦੋ ਜਾਂ ਤਿੰਨ ਵਾਰ ਯੂਜ਼ ਕਰਨਾ ਹੈ। ਸਿਰ ਨਹਾਉਣ ਤੋਂ ਪਹਿਲਾਂ ਜਾਂ ਇੱਕ ਰਾਤ ਪਹਿਲਾਂ ਤੁਸੀਂ ਸਿਰ ਤੇ ਲਗਾ ਲਓ, ਅੱਛੀ ਤਰ੍ਹਾਂ ਨਾਲ ਰੂਟਸ ਵਿੱਚ ਲਗਾਓਗੇ, ਅਗਲੇ ਦਿਨ ਤੁਸੀਂ ਜੋ ਹੈ ਹੈਡ ਵਾਸ਼ ਕਰ ਸਕਦੇ ਹੋ ਤੇ ਇਹ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਣ ਵਾਲਾ ਹੈ। ਹੁਣ ਗੱਲ ਆਪਾਂ ਅਗਰ ਕਰ ਰਹੇ ਹਾਂ ਕਿ ਇਹ hair oil ਬਣਾਉਣਾ ਕਿਵੇਂ ਹੈ, ਤਾਂ ਬੜਾ ਆਸਾਨ ਹੈ। ਦੇਖੋ, ਉਸ ਦੇ ਲਈ ਸਾਨੂੰ ਚਾਹੀਦੇ ਨੇ ਪਹਿਲਾਂ ਤਾਂ ਮੇਥੇ। ਮੇਥੇ ਬਹੁਤ ਹੀ ਵਧੀਆ ਹੁੰਦੇ ਨੇ, ਐਂਟੀ ਫੰਗਲ ਪ੍ਰਾਪਰਟੀ ਇਹਨਾਂ ਦੇ ਵਿੱਚ ਹੁੰਦੀ ਹੈ ਤੇ ਜਿਨ੍ਹਾਂ ਨੂੰ dandruff ਦੀ ਪ੍ਰੋਬਲਮ ਹੈ ਨਾ, ਉਹਨਾਂ ਲਈ ਵੀ ਮੇਥੇ ਤੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਰਹਿਣ ਵਾਲੇ ਨੇ। ਸੋ ਤੁਸੀਂ ਥੋੜੇ ਜਿਹੇ ਮੇਥੇ ਇੱਕ ਪੈਨ ਦੇ ਵਿੱਚ ਲੈਣੇ ਹੈ, ਇਹਨਾਂ ਨੂੰ ਨਾਲ ਹੀ ਤੁਸੀਂ ਕੜੀ ਪੱਤੇ ਜਿਹੜੇ ਹੁੰਦੇ ਨੇ, ਨਾਰਮਲੀ ਕਈ ਘਰਾਂ ਦੇ ਵਿੱਚ ਵੀ ਲੱਗਿਆ ਹੁੰਦਾ, ਸੋ ਤੁਸੀਂ ਉਹ ਕੜੀ ਪੱਤਾ ਲਓ, ਕੁਝ ਕੜੀ ਪੱਤੇ ਲੈਣੇ ਹੈ ਔਰ ਇਹ ਮੇਥੇ ਜਿਹੜੇ ਹੈ ਇੱਕ ਪੈਨ ਦੇ ਵਿੱਚ ਲੈ ਕੇ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਰੋਸਟ ਕਰਨਾ ਹੈ, ਮਤਲਬ ਬਲੈਕ ਹੋਣ ਤੱਕ ਇਸ ਨੂੰ ਤੁਸੀਂ ਰੋਸਟ ਕਰ ਲੈਣਾ ਹੈ। ਜਦੋਂ ਪੂਰੀ ਤਰ੍ਹਾਂ ਕਾਲੇ ਹੋ ਜਾਣਗੇ ਸਾਰੀ ਚੀਜ਼ਾਂ, ਤਾਂ ਇਸ ਨੂੰ ਤੁਸੀਂ ਇੱਕ ਮਿਕਸਰ ਦੇ ਵਿੱਚ ਪਾਓ, ਉਸ ਦੇ ਵਿੱਚ ਅੱਛੀ ਤਰ੍ਹਾਂ ਇਸ ਨੂੰ ਬਲੈਂਡ ਕਰ ਲੈਣਾ ਹੈ। ਇਹ ਪਾਊਡਰ ਦੀ ਤਰ੍ਹਾਂ ਜਦ ਇਹ ਬਣ ਜਾਏਗਾ, ਸੋ ਇਸ ਨੂੰ ਤੁਸੀਂ ਇੱਕ ਕੱਚ ਦੀ ਬੋਤਲ ਦੇ ਵਿੱਚ ਕੱਢ ਲਓ, ਕਿਉਂਕਿ ਜਿਹੜਾ ਅਗਲਾ ਪ੍ਰੋਸੈਸ ਹੈ ਉਸ ਦੇ ਲਈ ਸਾਨੂੰ ਕੱਚ ਦੀ ਬੋਤਲ ਹੀ ਚਾਹੀਦੀ ਹੈ। ਤਾਂ ਉਸ ਦੇ ਲਈ ਤੁਸੀਂ ਪਲਾਸਟਿਕ ਦੀ ਬੋਤਲ ਯੂਜ਼ ਨਹੀਂ ਕਰਨੀ ਹੈ, ਤਾਂ ਕਿ ਤੁਹਾਨੂੰ ਚੰਗੇ ਗੁਣ ਹੀ ਮਿਲ ਸਕਣ। ਕਿਉਂਕਿ ਅਗਲਾ ਪ੍ਰੋਸੈਸ ਕੁਝ ਇਸ ਤਰ੍ਹਾਂ ਦਾ, ਜਿਹੜਾ ਇਹ ਗ੍ਰਾਈਂਡ ਕੀਤਾ ਸਾਰਾ ਮਿਕਸਚਰ ਹੈ, ਤੁਸੀਂ ਇਸ ਨੂੰ ਇੱਕ ਕੱਚ ਦੀ ਬੋਤਲ ਵਿੱਚ ਪਾ ਕੇ ਇਸ ਦੇ ਵਿੱਚ ਤੁਸੀਂ ਪਾ ਦੇਣਾ ਹੈ ਸਰੋਂ ਦਾ ਤੇਲ। ਜੀ ਹਾਂ, ਸਰੋਂ ਦਾ ਤੇਲ ਇਸ ਦੇ ਵਿੱਚ ਤੁਸੀਂ ਐਡ ਕਰ ਦੇਣਾ ਹੈ ਔਰ ਇਸ ਨੂੰ ਤੁਸੀਂ 3 ਦਿਨ ਧੁੱਪ ਦੇ ਵਿੱਚ ਹੀ ਰੱਖਣਾ ਹੈ, ਤਾਂ ਕਿ ਧੁੱਪ ਦੇ ਵਿੱਚ ਜਿਹੜਾ ਸਰੋਂ ਦਾ ਤੇਲ ਹੈ ਔਰ ਇਹ ਸਾਰੀ ਚੀਜ਼ਾਂ ਹੈ, ਇਹ ਸਾਰੇ ਆਪਣੇ ਜਿਹੜੇ ਇਹਨਾਂ ਦੇ ਕੈਮੀਕਲਸ ਨੇ, ਅੱਛੀ ਚੀਜ਼ਾਂ ਨੇ, ਇਹ ਮਿਕਸ ਹੋ ਸਕਣ, ਐਕਟੀਵੇਟ ਹੋ ਸਕਣ। ਉਸ ਤੋਂ ਬਾਅਦ ਤੁਸੀਂ ਇਸ ਨੂੰ ਜਿਹੜਾ 3 ਦਿਨ ਬਾਅਦ, 3 ਦਿਨ ਲਗਾਤਾਰ ਧੁੱਪ ਵਿੱਚ ਰੱਖਣ ਤੋਂ ਬਾਅਦ ਤੁਹਾਡਾ ਇਹ ਆਇਲ ਰੈਡੀ ਹੋ ਚੁੱਕਿਆ ਹੈ। ਸੋ ਇਸ ਨੂੰ ਤੁਸੀਂ ਆਪਣੀ ਰੂਟਸ ਦੇ ਵਿੱਚ ਲਗਾਉਣਾ ਹੈ। ਕਾਟਨ ਦੀ ਹੈਲਪ ਨਾਲ ਵੀ ਲਗਾ ਸਕਦੇ ਹੋ, ਇਸ ਤਰ੍ਹਾਂ ਵੀ ਲਗਾ ਸਕਦੇ ਹੋ, ਪਰ ਥੋੜਾ ਕਲੱਤਣ ਦੇ ਵਿੱਚ ਹੋ ਜਾਂਦਾ ਹੈ, ਇਸ ਲਈ ਤੁਸੀਂ ਇਸ ਨੂੰ ਕਾਟਨ ਦੇ ਨਾਲ ਵੀ ਲਗਾ ਸਕਦੇ ਹੋ। ਸੋ ਰੂਟਸ ਵਿੱਚ ਹਰੇਕ ਰੂਟਸ ਕੱਢ ਕੱਢ ਕੇ ਤੁਸੀਂ, ਜਿਵੇਂ ਕੋਈ ਮਹਿੰਦੀ ਅਪਲਾਈ ਕਰਨ ਵੇਲੇ ਆਪਾਂ ਹਰ ਚੀਜ਼ ਕੱਢਦੇ ਹਾਂ, ਰੂਟਸ ਕੱਢਦੇ ਹਾਂ, ਉੱਥੇ ਅਪਲਾਈ ਕਰਦੇ ਹਾਂ, ਉਸੇ ਤਰ੍ਹਾਂ ਨਾਲ ਇਹ ਤੇਲ ਤੁਸੀਂ ਸਿਰ ਦੇ ਵਿੱਚ ਅੱਛੀ ਤਰ੍ਹਾਂ ਲਗਾਉਣਾ ਹੈ। ਹੇਅਰ ਲੈਂਥ ਤੇ ਲਗਾਉਣ ਦੀ ਜ਼ਰੂਰਤ ਨਹੀਂ ਹੈ, ਲਗਾਉਣਾ ਚਾਹੋ ਤਾਂ ਲਗਾ ਵੀ ਸਕਦੇ ਹੋ, ਪਰ ਮੇਨਲੀ ਹੈ ਕਿ ਅਸੀਂ ਇਸ ਨੂੰ ਰੂਟਸ ਦੇ ਵਿੱਚ ਲਗਾਉਣਾ ਹੈ। ਅੱਛੀ ਤਰ੍ਹਾਂ ਤੁਸੀਂ ਇਸ ਨੂੰ ਮਾਲਿਸ਼, ਮਸਾਜ ਜੀ ਕਰ ਲੈਣੀ। ਉਸ ਤੋਂ ਬਾਅਦ ਤੁਸੀਂ ਆਪਣੇ ਵਾਲ ਬੰਨ੍ਹ ਲੈਣੇ ਨੇ ਤੇ ਇੱਕ ਰਾਤ ਪਹਿਲਾਂ ਅਸੀਂ ਕਿਹਾ ਜਿਵੇਂ ਰਾਤ ਨੂੰ ਤੁਸੀਂ ਤੇਲ ਲਗਾ ਕੇ ਸੋਵੋਗੇ, ਅਗਲੇ ਦਿਨ ਸਵੇਰੇ ਤੁਸੀਂ ਆਪਣਾ ਹੈਡ ਵਾਸ਼ ਕਰ ਲੈਣਾ ਹੈ। ਤੇ ਹੈਡ ਵਾਸ਼ ਕਰਨ ਦੇ ਲਈ ਵੀ ਅਗਰ ਤੁਸੀਂ ਇਹ ਜਿਵੇਂ ਆਪਾਂ ਰੈਮੇਡੀ ਦੇ ਤੌਰ ਤੇ ਕਰ ਰਹੇ ਹਾਂ, ਤਾਂ ਬੜਾ ਮਾਈਲਡ ਜਿਹਾ ਹਰਬਲ ਸ਼ੈਂਪੂ ਯੂਜ਼ ਕਰੋ, ਤਾਂ ਕਿ ਕੈਮੀਕਲਸ ਦੇ ਨਾਲ ਜੋ ਆਪਾਂ ਇਹ ਚੀਜ਼ਾਂ ਲਗਾਈਆਂ ਉਹਨਾਂ ਦਾ ਪ੍ਰਭਾਵ ਖਤਮ ਨਾ ਹੋ ਜਾਏ। ਬਹੁਤ ਅੱਛੇ ਰਿਜ਼ਲਟ ਚਾਹੁੰਦੇ ਹੋ ਤਾਂ ਹਫਤੇ ਵਿੱਚ 2 ਜਾਂ 3 ਵਾਰ ਜ਼ਰੂਰ ਲਗਾਓ, ਪਰ ਨਾਲ ਦੇ ਨਾਲ ਹੈਡ ਵਾਸ਼ ਵੀ ਕਰਨਾ। ਇਹ ਨਹੀਂ ਕਿ ਤੁਸੀਂ ਲਗਾ ਤਾ ਛੱਡਤਾ, ਪੂਰਾ ਹਫਤਾ ਸਿਰ ਨਹੀਂ ਧੋਇਆ, ਅਜਿਹਾ ਬਿਲਕੁਲ ਵੀ ਨਹੀਂ ਕਰਨਾ। ਚਾਹੇ ਤਾਂ ਇੱਕ ਰਾਤ ਪਹਿਲਾਂ, ਨਹੀਂ ਤਾਂ ਤੁਸੀਂ ਸਿਰ ਨਹਾਉਣ ਤੋਂ 2 ਘੰਟੇ ਪਹਿਲਾਂ ਵੀ ਇਸ ਨੂੰ ਅਪਲਾਈ ਕਰ ਸਕਦੇ ਹੋ ਤੇ ਅੱਛੀ ਤਰ੍ਹਾਂ ਲਗਾਉਣ ਤੋਂ ਬਾਅਦ ਤੁਸੀਂ ਫਿਰ 2 ਘੰਟੇ ਬਾਅਦ ਹੈਡ ਵਾਸ਼ ਕਰ ਸਕਦੇ ਹੋ। ਜ਼ਰੂਰ ਅਪਲਾਈ ਕਰਕੇ ਦੇਖਣਾ, ਤੁਹਾਨੂੰ ਇਸ ਦੇ ਬਹੁਤ ਵਧੀਆ ਰਿਜ਼ਲਟ ਜ਼ਰੂਰ ਮਿਲਣਗੇ। ਜਿਨ੍ਹਾਂ ਨੂੰ dandruff ਦੀ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਵਾਲ ਕਾਫੀ ਝੜ ਰਹੇ ਨੇ, ਸਿਰ ਦੇ ਵਿੱਚ ਡਰਾਈਨੈਸ ਬਹੁਤ ਜ਼ਿਆਦਾ ਫੀਲ ਹੋ ਰਹੀ ਹੈ, ਤਾਂ ਅੱਜ ਬਹੁਤ ਅੱਛਾ ਆਇਲ ਤੁਹਾਨੂੰ ਹੋਰ ਦੱਸਣ ਜਾ ਰਹੀ ਹਾਂ। ਸੋ ਇਹ ਆਇਲ ਬਣਾਉਣਾ ਬਹੁਤ ਹੀ ਆਸਾਨ ਹੈ, ਪਰ ਇੱਥੇ ਧਿਆਨ ਤੁਸੀਂ ਇਹ ਦੇਣਾ ਹੈ ਕਿ ਇਹ ਆਇਲ ਤੁਸੀਂ ਬਹੁਤ ਜ਼ਿਆਦਾ ਬਣਾ ਕੇ ਪਹਿਲਾਂ ਹੀ ਨਹੀਂ ਰੱਖਣਾ ਹੈ। ਜਦੋਂ ਯੂਜ਼ ਕਰਨਾ ਹੈ ਆਇਲ, ਜਦੋਂ ਸਿਰ ਦੇ ਵਿੱਚ ਲਗਾਉਣਾ ਹੈ, ਉਦੋਂ ਹੀ ਬਣਾਉਣਾ ਹੈ ਔਰ ਓਨਾ ਹੀ ਬਣਾਉਣਾ ਹੈ ਜਿੰਨਾ ਤੁਹਾਡੇ ਹੇਅਰ ਵਿੱਚ ਲੱਗ ਜਾਏ। ਉਸ ਤੋਂ ਬਾਅਦ ਤੁਸੀਂ ਰੱਖੋਗੇ, ਅਗਰ ਸੋਚਦੇ ਹੋ ਇਕੱਠਾ ਬਣਾ ਕੇ ਰੱਖ ਲਈਏ ਫਿਰ ਯੂਜ਼ ਕਰਦੇ ਰਵਾਂਗੇ, ਤਾਂ ਫਿਰ ਉਸਦੇ ਇੰਨੇ ਬੈਨੀਫਿਟ ਸਾਨੂੰ ਨਹੀਂ ਮਿਲਣਗੇ। ਜੀ ਹਾਂ, ਸੋ dandruff ਹੈ, ਹੇਅਰ ਗਰੋਥ ਨਹੀਂ ਹੋ ਰਹੀ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਲੈਣੇ ਹੈ ਜੀ 6-7 ਲੌਂਗ। 6-7 ਜਿਹੜੇ ਲੌਂਗ ਹੈ ਇਹਨਾਂ ਨੂੰ ਤੁਸੀਂ ਕੁੱਟ ਲੈਣਾ ਹੈ, ਦਰਦਰਾ ਜਿਹਾ ਪੀਸ ਲਓ। ਔਰ ਉਸ ਦੇ ਨਾਲ ਹੀ ਤੁਸੀਂ ਜਿਹੜੇ ਮੇਥੇ ਹੁੰਦੇ ਨੇ, ਚਾਹੇ ਇੱਕ ਰਾਤ ਪਹਿਲਾਂ ਥੋੜੇ ਜਿਹੇ ਪਾਣੀ ਵਿੱਚ ਥੋੜੇ ਜਿਹੇ ਮੇਥੇ ਇੱਕ ਕਟੋਰੀ ਪਾਣੀ ਦੇ ਵਿੱਚ ਥੋੜੇ ਜਿਹੇ ਮੇਥੇ ਭਿਉਂ ਕੇ ਰੱਖ ਦਿਓ। ਇਹ ਜਿਹੜਾ ਪਾਣੀ ਹੈ, ਫਿਰ ਤੁਸੀਂ ਗਰਮ ਕਰਕੇ ਜਿਹੜੇ ਕੁੱਟੇ ਹੋਏ ਆਪਣੇ ਲੌਂਗ ਹੈ, ਇਸ ਦੇ ਵਿੱਚ ਤੁਸੀਂ ਪਾਣਾ ਹੈ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ, ਚਾਹੇ ਲੌਂਗ ਨੂੰ ਹੋਰ ਥੋੜਾ ਕੁੱਟ ਲਓ। ਉਸ ਤੋਂ ਬਾਅਦ ਇਸ ਦੇ ਵਿੱਚ ਤੁਸੀਂ ਪਾ ਦੇਣੇ ਹੈ ਵਿਟਾਮਿਨ ਈ ਦੇ ਦੋ ਕੈਪਸੂਲ। ਇਹਨੂੰ ਅੱਛੀ ਤਰ੍ਹਾਂ ਨਾਲ ਫਿਰ ਤੁਸੀਂ ਮਿਕਸ ਕਰਦੇ ਰਹਿਣਾ ਆਪਾਂ ਥੋੜਾ ਨਾਲ ਨਾਲ, ਤਾਂ ਕਿ ਚੀਜ਼ਾਂ ਆਪਸ 'ਚ ਮਿਕਸ ਜ਼ਰੂਰ ਹੁੰਦੀਆਂ ਰਹਿਣ, ਕੰਪਾਊਂਡ ਆਪਸ ਵਿੱਚ ਮੈਚ ਹੁੰਦੇ ਰਹਿਣ। ਉਸ ਤੋਂ ਬਾਅਦ ਇਸ ਦੇ ਵਿੱਚ ਤੁਸੀਂ ਥੋੜਾ ਰੁਕ ਕੇ ਐਡ ਕਰ ਦੇਣਾ ਹੈ 1-1.5 ਚਮਚ, ਆਪਣੇ ਹੇਅਰ ਦੇ ਗਰੋਥ ਦੇ ਹਿਸਾਬ ਦੇ ਨਾਲ ਤੁਸੀਂ ਦੇਖ ਸਕਦੇ ਹੋ। 1-1.5 ਚਮਚ ਇਸ ਦੇ ਵਿੱਚ ਤੁਸੀਂ ਐਲਮੰਡ ਆਇਲ, ਬਦਾਮ ਤੇਲ, ਜਾਂ ਤੁਹਾਡੇ ਘਰ ਵਿੱਚ ਕੋਈ ਵੀ ਜਿਹੜਾ hair oil ਮੌਜੂਦ ਹੈ, ਜ਼ਰੂਰ ਦੇਖ ਲੈਣਾ ਜਿਸ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲਸ ਦਾ ਯੂਜ਼ ਨਹੀਂ ਕੀਤਾ ਗਿਆ ਹੈ। ਉਹ 1-1.5 ਚਮਚ ਤੁਸੀਂ ਇਸ ਮਿਸ਼ਰਣ ਵਿੱਚ ਐਡ ਕਰਨਾ ਹੈ, ਇਸ ਨੂੰ ਮਿਕਸ ਕਰਨਾ ਹੈ ਔਰ ਜਿਹੜੇ ਇਸ ਵਿੱਚ ਦਰਦਰੀ ਚੀਜ਼ਾਂ ਨੇ, ਇਹ ਤੁਸੀਂ ਕੱਢ ਲੈਣੀਆਂ ਇਸ ਦੇ ਵਿੱਚੋਂ, ਤਾਂ ਕਿ ਹੁਣ ਆਪਾਂ ਇਹਨੂੰ ਪੇਸਟ ਨੂੰ ਤਿਆਰ ਕਰੀਏ। ਜਦੋਂ ਅੱਛੀ ਤਰ੍ਹਾਂ ਨਾਲ ਤੁਸੀਂ ਇਹਨੂੰ ਮਿਕਸ ਕਰੋਗੇ ਤਾਂ ਇਹ ਥੋੜਾ ਥਿਕ ਜਿਹਾ ਸੋਲੂਸ਼ਨ ਬਣ ਜਾਏਗਾ, ਕਿਉਂਕਿ ਇਸ ਦੇ ਵਿੱਚ ਵਿਟਾਮਿਨ ਈ ਵੀ ਸੀ, ਤਾਂ ਅੱਛੀ ਤਰ੍ਹਾਂ ਆਪਾਂ ਜਦੋਂ ਮਿਕਸ ਕਰਾਂਗੇ ਥੋੜਾ ਜਿਹਾ ਥਿਕ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਇਸ ਨੂੰ ਥੋੜੀ ਦੇਰ ਪਿਆ ਰਹਿਣ ਦੇਣਾ ਹੈ ਔਰ ਇਸ ਨੂੰ ਤੁਸੀਂ ਆਪਣੇ ਸਿਰ ਦੇ ਵਿੱਚ ਅਪਲਾਈ ਕਰਨਾ ਹੈ, ਰੂਟਸ ਦੇ ਵਿੱਚ ਅੱਛੀ ਤਰ੍ਹਾਂ ਨਾਲ ਲਗਾਉਣਾ ਹੈ। ਹਰ ਥਾਂ ਤੇ ਆਪਣੇ ਹੇਅਰਸ ਦੇ ਵਿੱਚ ਲਗਾ ਲਓ, ਚਾਹੇ ਕਿ ਸਿਕਰੀ ਦੀ ਕਿਸੇ ਨੂੰ ਬਹੁਤ ਪੁਰਾਣੀ ਪ੍ਰੋਬਲਮ ਚੱਲ ਰਹੀ ਹੈ, ਚਾਹੇ ਕਿ ਬਹੁਤ ਦੇਖ ਰਹੇ ਹੋ ਟਾਈਮ ਤੋਂ ਕਿ hair fall ਲਗਾਤਾਰ ਹੁੰਦਾ ਜਾ ਰਿਹਾ, ਬਾਲ ਬਹੁਤ ਜ਼ਿਆਦਾ ਝੜਦੇ ਜਾ ਰਹੇ ਨੇ, ਹੇਅਰ ਗਰੋਥ ਨਵੀਂ ਹੋ ਹੀ ਨਹੀਂ ਰਹੀ ਹੈ, ਬਾਲ ਲੰਬੇ ਨਹੀਂ ਹੋ ਰਹੇ, ਹੋਰ ਗਰੋਥ ਜ਼ਿਆਦਾ ਨਹੀਂ ਵੱਧ ਰਹੀ ਹੈ, ਕਿਤੇ ਕਿਤੇ ਲੱਗਦਾ ਪੈਚਿਸ ਪੈਣੇ ਸ਼ੁਰੂ ਹੋ ਗਏ ਨੇ ਕਿ ਦਿਖਣ ਲੱਗ ਗਿਆ ਕਿ ਹੁਣ ਇੱਥੇ ਹੇਅਰ ਗਰੋਥ ਨਹੀਂ ਹੈ, ਉੱਥੇ ਵੀ ਅੱਛੀ ਤਰ੍ਹਾਂ ਨਾਲ ਲਗਾਓ, ਮਸਾਜ ਕਰੋ। ਤਾਂ ਇਸ ਨੂੰ ਤੁਸੀਂ ਆਪਣੇ ਸਿਰ ਵਿੱਚ ਲਗਾ ਕੇ ਰੱਖਣਾ ਹੈ। ਬਾਅਦ ਵਿੱਚ ਵਾਲ ਬੰਨ੍ਹ ਦਿਓ, ਜਿੰਨਾ ਬਾਕੀ ਤੇਲ ਬਚਿਆ ਆਪਣੀ ਹੇਅਰ ਲੈਂਥ ਦੇ ਉੱਪਰ ਲਗਾ ਲਓ ਔਰ ਉਸ ਤੋਂ ਬਾਅਦ ਤੁਸੀਂ 2 ਘੰਟੇ ਰੱਖੋ। 2 ਘੰਟੇ ਤੋਂ ਬਾਅਦ ਤੁਸੀਂ ਆਪਣਾ ਹੈਡ ਵਾਸ਼ ਕਰ ਸਕਦੇ ਹੋ। ਤੇ ਇਹ ਜਦੋਂ ਤੁਸੀਂ ਲਗਾਓਗੇ, ਤੁਹਾਨੂੰ ਬਹੁਤ ਜ਼ਿਆਦਾ ਫਰਕ ਜ਼ਰੂਰ ਨਜ਼ਰ ਆਉਣ ਵਾਲਾ ਹੈ। ਤੁਹਾਨੂੰ ਪਤਾ ਲੱਗੇਗਾ ਜਦੋਂ ਤੁਸੀਂ ਲਗਾਤਾਰ ਹਫਤੇ ਵਿੱਚ ਦੋ ਵਾਰ ਅਗਰ ਅਪਲਾਈ ਕਰਦੇ ਹੋ ਤਾਂ ਜ਼ਰੂਰ ਤੁਹਾਨੂੰ ਇਸ ਨਾਲ ਬਹੁਤ ਜ਼ਿਆਦਾ ਫਰਕ ਮਿਲਣ ਵਾਲਾ ਹੈ, ਕਿਉਂਕਿ ਮੇਥੇ ਜਿਹੜੇ ਨੇ, ਇਸ ਦਾ ਪਾਣੀ ਆਪਾਂ ਪਾਇਆ ਹੈ, ਮਤਲਬ ਉਸਦੇ ਸਾਰੇ ਗੁਣ ਪਾਣੀ ਵਿੱਚ ਸੀ ਔਰ ਮੇਥੇ ਜੋ ਹੈ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਨੇ। ਲੌਂਗ ਦੀ ਗੱਲ ਆਪਾਂ ਕਰੀਏ, ਉਹ ਵੀ ਬਹੁਤ ਜ਼ਿਆਦਾ ਬੈਨੀਫਿਟਸ ਰੱਖਦੇ ਨੇ ਸਾਡੀ ਹੇਅਰ ਗਰੋਥ ਦੇ ਲਈ ਵੀ, ਜਿਨ੍ਹਾਂ ਨੂੰ ਅਗਰ dandruff ਦੀ ਪ੍ਰੋਬਲਮ ਹੈ ਉਸ ਦੇ ਲਈ ਵੀ। ਜ਼ਰੂਰ ਅਪਲਾਈ ਕਰਕੇ ਦੇਖਣਾ ਜੀ ਔਰ ਕਮੈਂਟ ਕਰਕੇ ਫਿਰ ਦੱਸਣਾ ਜਿਨ੍ਹਾਂ ਨੇ ਅਪਲਾਈ ਕੀਤਾ ਤੁਹਾਨੂੰ ਕਿਵੇਂ ਦੇ ਰਿਜ਼ਲਟ ਆਏ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।